ਦੇਖਿਆ ਜਾਏ ਤੇ ਮੈਂ ਸਟੇਟ ਦਾ ਸੈਕਟਰੀ, ਮੇਰੀ ਟਿਕਟ ਤੁਸੀਂ ਕੱਟਤੀ। ਹਾਂਜੀ ਸਰ, ਉਸ ਡਸਟਬਿਨ ਸੁੱਟੇ, ਮੈਂ ਦੋ ਵਾਰਡਾਂ ਚੋਂ ਭਰਿਆ, ਮੈਨੂੰ ਕਿਤੇ ਕਿਸੇ ਨੇ ਬੁਲਾਇਆ ਨਹੀਂ, ਕਿਸੇ ਨੇ ਫੋਨ ਨਹੀਂ ਕੀਤਾ।
ਸਾਡਾ ਪ੍ਰਦਰਸ਼ਨ ਜਿਹੜਾ ਹੈ ਉਹ ਚਾਲੂ ਹੈ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਵਰਕਰ ਏਕਤਾ ਵਰਕਰ ਏਕਤਾ ਵਰਕਰ ਏਕਤਾ
ਜ਼ਿੰਦਾਬਾਦ। ਜ਼ਿੰਦਾਬਾਦ। ਜ਼ਿੰਦਾਬਾਦ।
ਵਰਕਰ ਏਕਤਾ ਵਰਕਰ ਏਕਤਾ ਧੱਕੇਸ਼ਾਹੀ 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 ਪੈਰਾ
ਜ਼ਿੰਦਾਬਾਦ। ਜ਼ਿੰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਹੋਣਗੇ। ਨਹੀਂ ਟਿਕਣ ਦੇਵਾਂਗੇ।
ਪੈਰਾਸ਼ੂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੈਰਾਸ਼ੂਟ ਮੁਰਦਾਬਾਦ।
ਮੁਰਦਾਬਾਦ।
ਜੀ, ਕੀ ਗੱਲ ਹੋਈ ਜਿਹੜਾ ਪਾਰਟੀ ਦਫ਼ਤਰ ਦੇ ਬਾਹਰ ਆ ਕੇ ਬੈਠੇ?
ਭਾਜੀ, ਗੱਲ ਇਦਾਂ ਵਾ ਕਿ ਅਸੀਂ ਨਾ ਪਿਛਲੇ 7 ਤੋਂ 8 ਸਾਲਾਂ ਤੋਂ ਪਾਰਟੀ ਦਾ ਵਰਕ ਕਰਦੇ ਪਏ ਆ ਜੀ, ਤੇ ਆਉਂਦੇ ਸਮੇਂ ਤੇ ਇਹਨਾਂ ਨੇ ਸਾਨੂੰ ਦਿੱਤਾ ਸੀ ਕਿ ਹਾਂ, ਤੁਹਾਨੂੰ ਆਪਾਂ ਪਾਰਟੀ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ। ਪਰ ਹੁਣ ਕੀ ਹੋ ਗਿਆ ਵਾ ਕਿ ਸਾਡੇ ਇੱਥੇ ਚਿੱਟਾ ਵੇਚਣ ਵਾਲੇ ਲੋਕ ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਨੂੰ ਸੀਟਾਂ ਦਿੱਤੀਆਂ ਗਈਆਂ ਜਾਂ ਪੈਸੇ ਨਾਲ ਸੀਟਾਂ ਦਿੱਤੀਆਂ ਗਈਆਂ ਜਿਹੜੇ ਜਾਂ ਪੈਰਾਸ਼ੂਟ ਕਹਿ ਲਈਏ ਦਿੱਤੇ ਗਏ। ਤੇ ਹੁਣ ਉਹ ਚੀਜ਼ ਆਪਾਂ ਦੇਖੀਏ ਕਿ ਆਉਣ ਵਾਲੇ ਸਮੇਂ 'ਚ ਸਾਡਾ ਕੀ ਫਿਊਚਰ ਆ। ਉੱਦਾਂ ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਆਪਾਂ ਨਸ਼ੇ ਦੇ ਖਿਲਾਫ ਆ, ਤੇ ਹੁਣ ਨਸ਼ੇ ਵਾਲਿਆਂ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ ਜੀ। ਉਹ ਸ਼ਰੇਆਮ ਚਿੱਟਾ ਵੇਚਦੇ ਆ, ਸ਼ਰਾਬ ਵੇਚਦੇ ਆ ਜੀ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਤੇ ਹੁਣ ਅੱਜ ਭਾਜੀ, ਅਸੀਂ 2019 ਦੇ ਪਾਰਟੀ ਨਾਲ ਜੁੜੇ ਹੋਏ ਆ ਜੀ।
ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਤੁਹਾਨੂੰ ਮਾਨ ਸਨਮਾਨ ਮਿਲਿਆ ਕਿ ਹੁਣ
ਭਾਜੀ, ਉਦੋਂ ਤੋਂ ਹੁਣ ਤੱਕ ਕਿਹਾ ਜਾ ਰਿਹਾ ਕਿ ਤੁਹਾਨੂੰ ਮਾਨ ਸਨਮਾਨ ਦਿੱਤਾ ਜਾਏਗਾ। ਸਿਰਫ ਇੰਨਾ ਹੀ ਕਿਹਾ ਜਾ ਰਿਹਾ ਵਾ ਕਿ ਵਰਕ ਕਰੋ। ਜਦੋਂ ਇਹਨਾਂ ਨੇ ਦੇਣਾ ਹੁੰਦਾ ਸੀ ਸਾਨੂੰ, ਚਲੋ ਗੁਜਰਾਤ, ਉਦੋਂ ਅਸੀਂ ਗੁਜਰਾਤ ਗਏ, ਦਿੱਲੀ ਚਲੋ ਦਿੱਲੀ ਗਏ, ਜਲੰਧਰ ਚਲੋ ਜਲੰਧਰ ਗਏ। ਕੀ ਗੱਲ ਹੁਣ ਅੱਜ ਸਾਡੀਆਂ ਮਿਹਨਤਾਂ ਦਾ ਇਹ ਮੁੱਲ ਪੈ ਰਿਹਾ ਕਿ ਲੋਕਾਂ ਨੂੰ ਜਿਹੜੇ ਬਾਹਰ, ਇਹਨਾਂ ਸਾਨੂੰ ਇੱਕ ਹੋਰ ਗੱਲ ਕਹੀ ਸੀ ਕਿ ਤੁਹਾਡੀ ਸਰਵੇ ਹੋਊਗਾ। ਸਰਵੇ ਇਹ ਚੀਜ਼ ਦਾ ਵਾ ਕਿ ਹਾਂ, 25-25 ਲੱਖ ਰੁਪਏ ਦੀ ਸੀਟ ਟਿਕਟ ਵਿਕੀ ਹੈ।
ਤੁਹਾਡੇ ਕਹਿਣ ਦਾ ਮਤਲਬ ਪੈਸੇ ਨਾਲ ਦਿੱਤੀ?
ਪੈਸੇ ਨਾਲ ਸੀਟਾਂ ਵਿਕੀਆਂ ਜੀ, ਜਿਹੜੇ ਪੈਰਾਸ਼ੂਟ ਰਾਹੀਂ ਆਏ ਉਹ ਸੀਟਾਂ ਵਿਕੀਆਂ ਵਾ।
ਕਿੰਨੇ ਨੰਬਰ ਵਾਰਡ ਤੋਂ ਤੁਸੀਂ ਅਪਲਾਈ?
ਮੈਂ 41 ਨੰਬਰ ਵਾਰਡ ਤੋਂ ਜੀ।
ਕੀ ਮੰਤਰੀਆਂ ਵੱਲੋਂ ਵੀ ਦਿੱਤੀਆਂ ਗਈਆਂ, ਕਿਹਾ ਜਾ ਰਿਹਾ ਬਹੁਤ ਸਾਰੇ ਮੰਤਰੀਆਂ ਦਾ ਸੀਗਾ।
ਭਾਜੀ, ਮੈਂ ਉਹ ਗੱਲ ਕਹਿ ਰਿਹਾ ਕਿ ਸਾਨੂੰ ਸਾਰਿਆਂ ਨੂੰ ਪੂਰਾ ਵਾ ਕਿ ਹਾਂ, ਇਹ ਸੀਟਾਂ ਵਿਕੀਆਂ ਵਾ, ਕਿਉਂਕਿ ਉਸ ਤਰ੍ਹਾਂ ਜੇ ਗਰਾਊਂਡ ਲੈਵਲ ਤੇ ਗੱਲ ਕਰੀਏ, ਗਰਾਊਂਡ ਲੈਵਲ ਤੇ ਫਿਰ ਵਲੰਟੀਅਰ ਦੀ ਹੋਣੀ ਚਾਹੀਦੀ ਸੀ।
ਤੇ ਜਿਹੜੇ ਬੰਦੇ ਨੂੰ ਸੀਟ ਮਿਲੀ ਹੈ, ਕਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀ?
ਭਾਜੀ, ਉਹ ਪਹਿਲੋਂ ਹੈਗਾ ਸੀ, ਉਹਨਾਂ ਦਾ ਹੈਗਾ ਸੀ ਬੁਲਾਰੀਆ ਹੀ ਆਪਣਾ। ਮੈਂ ਵੀਡੀਓ ਵਿਖਾ ਦਿੰਦਾ ਵਾਂ, ਮੇਰੇ ਕੋਲ ਵੀਡੀਓ ਪਈ ਆ। ਬੁਲਾਰੀਆ ਹੀ ਆਪਣਾ ਕਹਿੰਦੇ ਸੀ। ਉਹ ਜਦੋਂ ਪਾਰਟੀ ਜਦੋਂ ਜਿੱਤ ਗਏ ਆ, ਉਹ ਨਿੱਜਰ ਸਾਹਿਬ ਕਹਿੰਦੇ ਨਿੱਜਰ ਸਾਹਿਬ ਹੀ ਆਪਣੇ। ਹੁਣ ਨਿੱਜਰ ਸਾਹਿਬ ਉਹਨਾਂ ਦੇ ਹੋ ਗਏ ਆ। ਅਸੀਂ ਨਿੱਜਰ ਸਾਹਿਬ ਨੂੰ ਪੁੱਛਣਾ ਚਾਹੁੰਦੇ, ਨਿੱਜਰ ਸਾਹਿਬ, ਅਸੀਂ ਜਿਹੜੇ ਪੁਰਾਣੇ ਵਲੰਟੀਅਰ ਆ, ਮਿਹਨਤ ਕੀਤੀ ਆ, ਉਹ ਕਿੱਦਾਂ ਦੇ ਆ? ਤੁਸੀਂ ਤਾਂ ਸਾਨੂੰ ਕਹਿੰਦੇ ਕਿ ਆ ਤੁਸੀਂ ਸਾਡੇ ਬੱਚੇ ਜੇ ਤੁਸੀਂ, ਅਸੀਂ ਤੁਹਾਡਾ ਮਾਨ ਸਨਮਾਨ ਦੇਵਾਂਗੇ। ਹੁਣ ਅਸੀਂ ਪੁੱਛਦੇ ਆ ਕਿ ਨਿੱਜਰ ਸਾਹਿਬ, ਦੱਸੋ ਸਾਨੂੰ ਕੀ ਜਵਾਬ ਆ ਸਾਡਾ?
ਠੀਕ।
ਮੈਂ।